ਅੰਮ੍ਰਿਤਸਰ ਦੇ ਤੁਹਾਨੂੰ ਅਜਿਹੇ ਇੱਕ ਕਲਾਕਾਰ ਨਾਲ ਮਿਲਾਉਂਦੇ ਆ ਜਿਸ ਦੀ ਵਿਸ਼ਵ ਵਿੱਚ ਜਿਹੜੇ ਕਿ ਉਸ ਦੀ ਕਲਾਕਾਰੀ ਜਿਹੜੀ ਮੰਨੀ ਜਾਂਦੀ ਆ। ਮੈਨੂੰ ਦੱਸੋ ਵੀ ਇਸ ਤਰ੍ਹਾਂ ਦੀ ਕਲਾਕਾਰੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕਰਦਿਆਂ ਨੂੰ ਤੇ ਕਿਸ ਤਰ੍ਹਾਂ ਇਸ ਰੰਗਾਂ ਵਿੱਚ ਜਾਨ ਪਾ ਦਿੰਦੇ ਹੋ, ਇਹਦਾ ਫੋਟੋਆਂ ਵਿੱਚ ਕਿਸ ਤਰ੍ਹਾਂ ਜਾਨ ਪਾ ਦਿੰਦੇ ਹੋ?
ਅਤੇ ਮੈਂ ਬਚਪਨ ਤੋਂ ਹੀ ਪੇਂਟਿੰਗਸ ਕਰਦਾ ਸੀ ਅਤੇ ਇਹ ਮੈਂ ਇੱਕ ਜਨਵਰੀ ਨੂੰ ਪੇਂਟਿੰਗ ਬਣਾਉਣੀ ਸ਼ੁਰੂ ਕੀਤੀ ਸੀ ਅਤੇ ਅੱਜ ਇਹਨੂੰ ਮੈਂ ਕੱਲ੍ਹ ਇਹਨੂੰ ਫਿਨਿਸ਼ਿੰਗ ਟੱਚਿਸ ਦਿੱਤੇ। ਅਤੇ ਇਹਦੀ ਜਿਹੜੀ ਲੰਬਾਈ ਹੈਗੀ ਆ five feet by seven feet ਇਹਦੀ ਪੇਂਟਿੰਗ ਦੀ ਲੰਬਾਈ ਆ ਅਤੇ ਇਹਨੂੰ ਅਕਰੈਲਿਕ ਕਲਰਸ ਦੇ ਨਾਲ ਬਣਾਇਆ ਗਿਆ। ਅਤੇ ਮੈਂ ਇਹਨੂੰ ਪੇਂਟਿੰਗ ਨੂੰ ਰੈਗੂਲਰ ਬਣਾਉਂਦਾ ਸੀ, ਕਈ ਵਾਰੀ ਰਾਤ ਨੂੰ ਇੱਕ ਇੱਕ ਵਜੇ ਤੱਕ ਵੀ ਪੇਂਟਿੰਗ ਨੂੰ ਬਣਾਉਂਦਾ ਸੀ। ਸਰ, ਇਸ ਤੋਂ ਪਹਿਲਾਂ ਛਿਆਲੀ ਰਾਸ਼ਟਰਪਤੀ ਬਣਾਏ ਅਤੇ ਇਹ ਜਿਹੜੀ ਪੇਂਟਿੰਗ ਆ ਜਿਹੜੀ ਆ ਸੰਤਾਲਵੀਂ ਰਾਸ਼ਟਰਪਤੀ ਅੱਜ ਬਣਨ ਜਾ ਰਹੇ ਨੇ, ਓਥ ਸਰਮਨੀ ਉਹਨਾਂ ਦੀ ਹੋਣ ਜਾ ਰਹੀ ਆ। ਬੜਾ ਇੱਕ ਮਤਲਬ ਪ੍ਰਾਊਡ ਫੀਲ ਵਾਲੀ ਗੱਲ ਆ, ਇੱਕ ਫੈਮਿਲੀ ਵੱਲੋਂ ਬੜਾ ਸਪੋਰਟ ਮਿਲਿਆ ਵਾ ਅਤੇ ਮੈਂ ਸ਼ੁਰੂ ਤੋਂ ਹੀ <coughs> ਮਿਹਨਤ ਕਰਦਾ ਆ ਰਿਹਾ ਵਾਂ ਅਤੇ ਅੱਗੋਂ ਵੀ ਪੂਰੀ ਲਾਈਫ ਜਿੰਨੀ ਮੇਰੀ ਹੈਗੀ ਆ ਮੈਂ ਪੇਂਟਿੰਗਸ ਬਣਾਉਂਦਾ ਰਹਾਂਗਾ। ਅਤੇ ਇਹ ਪੇਂਟਿੰਗ ਨੂੰ ਮੈਂ ਵਾਈਟ ਹਾਊਸ ਜ਼ਰੂਰ ਭੇਜਾਂਗਾ, ਮੇਰੀ ਤਮੰਨਾ ਹੈਗੀ। ਜਿਹੜਾ ਸ਼ੌਕ ਉਹ ਤਾਂ ਬਚਪਨ ਤੋਂ ਹੀ, ਲੇਕਿਨ ਮੈਨੂੰ ਆਪਣਾ ਬਚਪਨ ਤਾਂ ਯਾਦ ਨਹੀਂ ਹੈਗਾ, ਲੇਕਿਨ ਅਗਰ ਗੱਲ ਕੀਤੀ ਜਾਵੇ ਰੈਗੂਲਰ ਜਦੋਂ ਮੈਂ ਪੇਂਟਿੰਗ ਪੇਂਟਿੰਗਸ ਬਣਾਉਣੀਆਂ ਸ਼ੁਰੂ ਕੀਤੀ ਸੀ ਦੋ ਹਜ਼ਾਰ ਸੱਤ ਤੋਂ। ਸਰ, ਜਿਸ ਤਰ੍ਹਾਂ ਕਿ ਮੇਰੇ ਮੰਮੀ ਦੀ ਖੁਆਇਸ਼ ਹੈਗੀ ਸੀ ਕਿ ਮੈਂ ਡਾਕਟਰ ਬਣਦਾ, ਅਤੇ ਜਦੋਂ ਮੈਂ ਇਹ ਫੀਲਡ ਦੇ ਵਿੱਚ ਪੈ ਗਿਆ ਅਤੇ ਫਿਰ ਤਾਂ ਮੇਰੀ ਆਸ ਬਿਲਕੁਲ ਹੀ ਟੁੱਟ ਗਈ ਕਿ ਹੁਣ ਤਾਂ ਮੈਂ ਕਦੀ ਡਾਕਟਰ ਬਣ ਹੀ ਨਹੀਂ ਸਕਦਾ। ਅਤੇ ਜਦੋਂ ਮੈਂ ਫਿਰ ਪੇਂਟਿੰਗਸ ਬਣਾਉਂਦਾ ਗਿਆ, ਲੇਕਿਨ ਕਦੀ ਇਹ ਚੀਜ਼ ਨਹੀਂ ਮੈਂ ਸੋਚੀ ਸੀ ਕਿ ਮੇਰੇ ਨਾਮ ਦੇ ਅੱਗੇ ਡਾਕਟਰ ਲੱਗ ਸਕਦਾ ਵਾ। ਇੱਕ ਹੀ ਫੀਲਡ ਦੇ ਵਿੱਚ ਇੰਨਾ ਕੰਮ ਕਰਨਾ ਜਾਂ ਪੰਜਾਬ ਵਰਲਡ ਰਿਕਾਰਡ ਬਣਾਉਣੇ। ਅਤੇ ਜਦੋਂ ਮੈਨੂੰ ਓਨਰ ਦਿੱਤਾ ਉਹਨਾਂ ਨੇ, ਤਾਂ ਫਿਰ ਮੇਰੇ ਮੰਮੀ ਦਾ ਸੁਪਨਾ ਜਿਹੜਾ ਉਹ ਪੂਰਾ ਹੋਇਆ ਅਤੇ ਬੜੀ ਖੁਸ਼ੀ ਹੋਈ ਮੈਨੂੰ ਕਿ ਮੈਂ ਆਪਣੀ ਮਾਂ ਦਾ ਸੁਪਨਾ ਉਹ ਤਾਂ ਪੂਰਾ ਨਹੀਂ ਕਰ ਸਕਿਆ, ਲੇਕਿਨ ਮੇਰੇ ਨਾਮ ਦੇ ਅੱਗੇ ਡਾਕਟਰ ਲੱਗ ਗਿਆ। ਜਦੋਂ ਪ੍ਰਾਈਮ ਮਿਨਿਸਟਰ ਮੋਦੀ ਜੀ ਦੀ ਲੈਟਰ ਆਈ ਸੀ ਅਤੇ ਮੇਰੇ ਪਾਪਾ ਨੇ ਰਿਸੀਵ ਕੀਤੀ ਸੀ ਅਤੇ ਉਹਨਾਂ ਨੇ ਮੈਨੂੰ ਕਿਹਾ, ਮਤਲਬ ਉਹਨਾਂ ਦੇ ਅੱਖਾਂ 'ਚੋਂ ਅੱਥਰੂ ਆ ਗਏ ਸੀ। ਸਭ ਤੋਂ ਪਹਿਲਾਂ ਮੈਨੂੰ ਲੈਟਰ ਆਈ ਸੀ ਪ੍ਰਤਿਭਾ ਪਾਟਿਲ ਜੀ ਦੀ, ਜਿਹੜੇ ਫੋਰਮਰ ਪ੍ਰੈਜ਼ੀਡੈਂਟ ਰਹੇ ਇੰਡੀਆ ਦੇ। ਫਿਰ ਉਸ ਤੋਂ ਬਾਅਦ ਆਈ ਮੈਨੂੰ ਪ੍ਰਣਬ ਮੁਖਰਜੀ, ਅਤੇ ਫਿਰ ਜਿਹੜੇ ਹੁਣ ਜਿਹੜੇ ਦੇਸ਼ ਦੇ ਰਾਸ਼ਟਰਪਤੀ ਬਣੇ ਦ੍ਰੋਪਦੀ ਮੁਰਮੂ ਜੀ, ਉਹਨਾਂ ਦੀ ਵੀ ਮੈਂ ਪੇਂਟਿੰਗ ਬਣਾ ਕੇ ਰਾਸ਼ਟਰਪਤੀ ਭਵਨ ਵਿੱਚ ਕੋਰੀਅਰ ਕੀਤੀ ਸੀ ਅਤੇ ਉਹਨਾਂ ਦਾ ਵੀ ਮੈਨੂੰ ਐਪਰੀਸ਼ੀਏਸ਼ਨ ਲੈਟਰ ਆਇਆ।
ਇਹ ਛੇ ਛੇ ਮਹੀਨਿਆਂ ਬਾਅਦ ਇਹਨਾਂ ਦਾ ਐਪਰੀਸ਼ੀਏਸ਼ਨ ਲੈਟਰ ਆਉਂਦਾ। ਇੱਕ ਬੜਾ ਲੰਮਾ ਪ੍ਰੋਸੈਸ ਹੁੰਦਾ, ਜਦੋਂ ਬੰਦੇ ਨੂੰ ਆਸ ਖਤਮ ਹੋ ਜਾਂਦੀ ਆ ਕਿ ਭੁੱਲ ਵੀ ਜਾਂਦਾ ਬੰਦਾ ਕਿ ਕੋਈ ਪੇਂਟਿੰਗ ਕੋਰੀਅਰ ਕੀਤੀ, ਅਤੇ ਇੱਕਦਮ ਜਦੋਂ ਜਿਸ ਤਰ੍ਹਾਂ ਮੋਦੀ ਜੀ ਦੀ ਲੈਟਰ ਆਈ ਤਾਂ ਬੜੀ ਇੱਕ ਖੁਸ਼ੀ ਵਾਲੀ ਗੱਲ ਹੁੰਦੀ ਹੈ। Sir, sixty five world records ਬਣ ਗਏ, ਜਿਨ੍ਹਾਂ ਵਿੱਚੋਂ ਇੱਕ ਛਿਆਲੀ ਰਾਸ਼ਟਰਪਤੀ ਬਣਾਏ ਸੀ, ਇੱਕ ਹੀ ਕੈਨਵਸ 'ਤੇ ਸਾਰਾ ਇਤਿਹਾਸ ਬਣਾਇਆ ਸੀ, ਅਤੇ ਇੱਕ ਬੋਲੀਵੁੱਡ ਦਾ ਇਤਿਹਾਸ ਸੌ ਕਲਾਕਾਰਾਂ ਦਾ ਬਣਾਇਆ ਸੀ, ਅਤੇ ਇੱਕ ਹੋਲੀਵੁੱਡ ਦਾ ਸੌ ਕਲਾਕਾਰਾਂ ਦਾ ਇਤਿਹਾਸ ਬਣਾਇਆ ਸੀ। ਅਤੇ ਉਹ ਮੇਰੇ ਜਿਹੜੇ ਅਵਾਰਡ ਆ, ਜਿਸ ਤਰ੍ਹਾਂ ਇੰਡੀਆ ਬੁੱਕ ਆਫ ਰਿਕਾਰਡਸ ਆ, ਏਸ਼ੀਆ ਬੁੱਕ ਆਫ ਰਿਕਾਰਡਸ ਆ, ਚੈਂਪੀਅਨ ਬੁੱਕ ਆਫ ਰਿਕਾਰਡਸ ਆ, ਐਕਸਕਲੂਸਿਵ ਵਰਲਡ ਰਿਕਾਰਡਸ ਆ, ਇਸ ਤਰ੍ਹਾਂ ਕੁੱਲ ਮਿਲਾ ਕੇ ਸਾਰੀਆਂ ਬੁੱਕਾਂ ਦੇ ਰਿਕਾਰਡ ਸਿਕਸਟੀ ਫਾਈਵ ਆ। ਅਤੇ ਪਾਬਲੋ ਪਿਕਾਸੋ ਜਿਹੜੇ ਆਰਟਿਸਟ ਹੋਏ ਨੇ, ਜਿਨ੍ਹਾਂ ਨੂੰ ਪੂਰੇ ਦੁਨੀਆ 'ਚ ਆਰਟਿਸਟ ਸਭ ਤੋਂ ਨੰਬਰ ਵਨ ਕਿਹਾ ਜਾਂਦਾ, ਉਹਨਾਂ ਦੇ ਨਾਮ ਦੇ ਨਾਲ ਵੀ ਮੈਨੂੰ ਯੂ ਐਸ ਆਰਟ ਗੈਲਰੀ ਨੇ ਅਵਾਰਡ ਦਿੱਤਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅੰਮ੍ਰਿਤਸਰ ਦੇ ਤੁਹਾਨੂੰ ਅਜਿਹੇ ਇੱਕ ਕਲਾਕਾਰ ਨਾਲ ਮਿਲਾਉਂਦੇ ਆ ਜਿਸ ਦੀ ਵਿਸ਼ਵ ਵਿੱਚ ਜਿਹੜੇ ਕਿ ਉਸ ਦੀ ਕਲਾਕਾਰੀ ਜਿਹੜੀ ਮੰਨੀ ਜਾਂਦੀ ਆ। ਜੇ ਅਸੀਂ ਗੱਲ ਕਰ ਰਹੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਡਾਕਟਰ ਜਗਜੋਤ ਸਿੰਘ ਰੂਬਲ ਦੀ, ਜਿਹੜੇ ਕਿ ਇੱਕ ਸਧਾਰਨ ਪਰਿਵਾਰ ਵਿੱਚ ਜਨਮ ਲੈ ਕੇ ਛੋਟੀ ਉਮਰੇ ਜਿਹੜਾ ਕਿ ਪਲੰਘਾਂ ਖਿੱਚ ਕੇ ਹੁਣ ਉਪਲਬਧੀਆਂ ਤੱਕ ਜਿਹੜੇ ਕਿ ਉਹਨਾਂ ਦੇ ਜਿਹੜੇ ਨਾਂ ਨੇ ਪੂਰੇ ਵਰਲਡ ਤੱਕ ਜਿਹੜਾ ਕਿ ਜਾਣਿਆ ਜਾਂਦਾ ਵਾ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਜਿਹੜਾ ਕਿ ਦੂਸਰੀ ਵਾਰ ਰਾਸ਼ਟਰਪਤੀ ਬਣੇ ਨੇ, ਉਹਨਾਂ ਨੂੰ ਵਧਾਈ ਦੇਣ ਵਾਸਤੇ ਉਹਨਾਂ ਨੇ ਇੱਕ ਜਿਹੜਾ ਹੈ ਚਿੱਤਰ ਜਿਹੜਾ ਤਿਆਰ ਕੀਤਾ। ਤੁਸੀਂ ਦੇਖ ਸਕਦੇ ਹੋ ਪੇਂਟਿੰਗ ਜਿਹੜੀ ਤਿਆਰ ਕੀਤੀ ਆ, ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਹੱਥ ਦੀ ਬਣਾਈ ਹੋਈ ਜਿਹੜੀ ਇਹ ਚਿੱਤਰਕਲਾ ਵਾ। ਮੈਂ ਕਹਿ ਸਕਦਾ ਵੀ ਜਿਹੜੀ ਪੇਂਟਿੰਗ ਆ ਮੂੰਹੋਂ ਬੋਲਦੀ ਤਸਵੀਰ ਆ। ਐਡੀ ਸੋਹਣੀ ਕਲਾਕਾਰੀ ਸ਼ਾਇਦ ਅੱਜ ਤੱਕ ਅਸੀਂ ਬਹੁਤ ਘੱਟ ਦੇਖੀ ਹੋਊਗੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਜਾਨ ਪਾ ਦਿੰਦੇ ਨੇ ਜਿਹੜੇ ਕਿ ਇਸ ਪੇਂਟਿੰਗ ਵਿੱਚ ਅਜਿਹੀ ਜਿਹੜੀ ਚਿੱਤਰਕਾਰੀ ਕਰਦੇ ਨੇ ਡਾਕਟਰ ਜਗਜੋਤ ਸਿੰਘ ਰੂਬਲ। ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਵਧਾਈ ਦੇ ਪਾਤਰ ਹੋ, ਐਡੀ ਸੋਹਣੀ ਕਲਾਕਾਰੀ ਕਰਦੇ ਹੋ, ਐਂ ਲੱਗਦਾ ਜਿਵੇਂ ਡੋਨਲਡ ਟਰੰਪ ਸਾਡੇ ਬਿਲਕੁਲ ਸਾਡੇ ਨਾਲ ਹੀ ਖੜੇ ਹੋਣ।
Thank you sir, thank you so much.
ਮੈਨੂੰ ਦੱਸੋ ਵੀ ਇਸ ਤਰ੍ਹਾਂ ਦੀ ਕਲਾਕਾਰੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕਰਦਿਆਂ ਨੂੰ ਤੇ ਕਿਸ ਤਰ੍ਹਾਂ ਇਸ ਰੰਗਾਂ ਵਿੱਚ ਜਾਨ ਪਾ ਦਿੰਦੇ ਹੋ, ਇਹਦਾ ਫੋਟੋਆਂ ਵਿੱਚ ਕਿਸ ਤਰ੍ਹਾਂ ਜਾਨ ਪਾ ਦਿੰਦੇ ਹੋ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਪੇਂਟਿੰਗ ਬਣਾਈ ਆ ਯੂ ਐਸ ਪ੍ਰੈਜ਼ੀਡੈਂਟ, ਉਹਨਾਂ ਨੂੰ ਮੈਂ ਵਧਾਈ ਦਿੰਦਾ ਆਪਣੀ ਪੇਂਟਿੰਗ ਦੇ ਜ਼ਰੀਏ, ਅਤੇ ਇਹ ਮੈਂ ਪੇਂਟਿੰਗ ਉਹਨਾਂ ਨੂੰ ਭੇਜਾਂਗਾ। ਅਤੇ ਮੈਂ ਬਚਪਨ ਤੋਂ ਹੀ ਪੇਂਟਿੰਗਸ ਕਰਦਾ ਸੀ, ਅਤੇ ਇਹ ਮੈਂ ਇੱਕ ਜਨਵਰੀ ਨੂੰ ਪੇਂਟਿੰਗ ਬਣਾਉਣੀ ਸ਼ੁਰੂ ਕੀਤੀ ਸੀ, ਅਤੇ ਅੱਜ ਇਹਨੂੰ ਮੈਂ ਕੱਲ੍ਹ ਇਹਨੂੰ ਫਿਨਿਸ਼ਿੰਗ ਟੱਚਸ ਦਿੱਤੇ।
ਮੈਨੂੰ ਦੱਸੋ ਵੀ ਇਸ ਦੀ ਲੰਬਾਈ ਕਿੰਨੀ ਆ, ਇਸ ਪੇਂਟਿੰਗ ਦੀ ਚੌੜਾਈ ਕਿੰਨੀ ਆ ਇਹ ਤੇ ਬਣਾਉਣ ਵਿੱਚ ਤੁਹਾਨੂੰ ਸਮਾਂ ਕਿੰਨਾ ਕੁ ਲੱਗ ਗਿਆ, ਤੇ ਜੇਕਰ ਗੱਲ ਕਰੀਏ ਕਿੰਨੀ ਕੁ ਮਿਹਨਤ ਲੱਗ ਗਈ ਤੁਹਾਨੂੰ ਇੱਕ ਨੂੰ ਤਿਆਰ ਕਰਨ ਵਿੱਚ?
ਸਰ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਮੈਂ ਇੱਕ ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਪੇਂਟਿੰਗ ਨੂੰ ਸ਼ੁਰੂ ਕੀਤਾ ਸੀ ਅਤੇ ਕੱਲ੍ਹ ਇਹਨੂੰ ਮੈਂ ਫਿਨਿਸ਼ਿੰਗ ਟੱਚਿਸ ਦਿੱਤੇ ਆ ਅਤੇ ਇਹਦੀ ਜਿਹੜੀ ਲੰਬਾਈ ਹੈਗੀ ਆ five feet by seven feet ਇਹਦੀ ਪੇਂਟਿੰਗ ਦੀ ਲੰਬਾਈ ਆ ਅਤੇ ਇਹਨੂੰ ਅਕਰੈਲਿਕ ਕਲਰਸ ਦੇ ਨਾਲ ਬਣਾਇਆ ਗਿਆ। ਅਤੇ ਇਹ ਇਹਦੇ 'ਚ ਜਿਹੜੀ ਮਿਹਨਤ ਆ, ਮੈਂ ਆਫਟਰ ਸਕੂਲ ਤੋਂ ਬਾਅਦ ਜਦੋਂ ਆਉਂਦਾ ਸੀ ਅਤੇ ਮੈਂ ਇਹਨੂੰ ਪੇਂਟਿੰਗ ਨੂੰ ਰੈਗੂਲਰ ਬਣਾਉਂਦਾ ਸੀ। ਕਈ ਵਾਰੀ ਰਾਤ ਨੂੰ ਇੱਕ ਇੱਕ ਵਜੇ ਤੱਕ ਵੀ ਪੇਂਟਿੰਗ ਨੂੰ ਬਣਾਉਂਦਾ ਸੀ। ਅਤੇ ਜਿਸ ਤਰ੍ਹਾਂ ਹੋਲੀਡੇ ਜਦੋਂ ਕੋਈ ਸੰਡੇ ਆ ਗਿਆ ਜਾਂ ਕੋਈ ਗੁਰਪੁਰਬ ਆ ਗਿਆ, ਤਾਂ ਉਦੋਂ ਵੀ ਮੈਂ ਪੇਂਟਿੰਗ ਨੂੰ ਪੂਰਾ ਰੈਗੂਲਰ ਬਣਾਉਂਦਾ ਸੀ। ਅਤੇ ਇੱਕ ਤਰੀਕ ਤੋਂ ਲੈ ਕੇ ਉੱਨੀ ਤਰੀਕ ਤੱਕ ਮੈਂ ਇਹਨੂੰ ਪੇਂਟਿੰਗ ਨੂੰ ਰੈਗੂਲਰ ਬਣਾਇਆ, ਸਿਰਫ ਇੱਕ ਦਿਨ ਛੱਡ ਕੇ, ਜਿਸ ਦਿਨ ਲੋਹੜੀ ਹੈਗੀ ਸੀ ਤੇਰ੍ਹਾਂ ਤਰੀਕ ਨੂੰ, ਉਸ ਦਿਨ ਮੈਂ ਪੇਂਟਿੰਗ ਨੂੰ ਟੱਚ ਨਹੀਂ ਕੀਤਾ ਸੀ। ਤੋਂ ਇਸ ਉਸ ਤੋਂ ਇਲਾਵਾ ਜਿੰਨੇ ਵੀ ਦਿਨ ਸੀ ਮੈਂ ਪੇਂਟਿੰਗ ਨੂੰ ਪੂਰਾ ਰੈਗੂਲਰ ਬਣਾਇਆ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਕਲਾਕਾਰ ਦੇ ਪੇਂਟਿੰਗ ਜੇ ਕਹਿ ਲਈਏ, ਬਰਸ਼ਾਂ ਵਿੱਚ ਕਹਿ ਲਓ ਜਾਂ ਜਿਹੜੇ ਬਰੱਸ਼ ਵਰਤਦੇ ਨੇ, ਕਹਿੰਦੇ ਉਹਨਾਂ ਵਿੱਚ ਨਹੀਂ ਜਾਨ ਹੁੰਦੀ, ਅਤੇ ਜਿਹੜੇ ਹੱਥ ਨੇ ਕਹਿੰਦੇ ਪਰਮਾਤਮਾ ਨੇ ਦਿੱਤੇ ਹੋਏ ਨੇ, ਉਸ ਹੱਥਾਂ ਦਾ ਕਮਾਲ ਹੁੰਦਾ ਵਾ। ਕਹਿੰਦੇ ਹੱਥ ਨਾਲ ਜੇਕਰ ਜਿਸ ਚੀਜ਼ ਨੂੰ ਛੂਹ ਲੈਣ ਤਾਂ ਉਸ ਵਿੱਚ ਜਾਨ ਪਾ ਦਿੰਦੇ ਨੇ। ਕਹਿੰਦੇ ਮੂੰਹੋਂ ਬੋਲਦੀਆਂ ਤਸਵੀਰਾਂ ਨੇ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਸਰ, ਚਲੋ ਮੈਂ ਮੰਨਦਾ ਵਾਂ ਕਿ ਚੰਗੇ ਬਰੱਸ਼, ਜਿਸ ਤਰ੍ਹਾਂ ਫੋਰਨ ਦੇ ਬਰੱਸ਼ਿਸ ਹੁੰਦੇ ਆ, ਬਹੁਤ ਬਹੁਤ ਮਹਿੰਗੇ ਬਰੱਸ਼ਿਸ ਹੁੰਦੇ, ਉਹਨਾਂ ਦੇ ਨਾਲ ਅਗਰ ਅਸੀਂ ਪੇਂਟਿੰਗ ਕਰਾਂਗੇ ਜਾਂ ਉਹਨਾਂ ਦੇ ਕਲਰਸ ਯੂਜ਼ ਕਰਾਂਗੇ ਤਾਂ ਬਹੁਤ ਕੁਆਲਿਟੀ ਆਉਂਦੀ ਆ। ਲੇਕਿਨ ਅਗਰ ਦੂਸਰੇ ਪਾਸੇ ਕਲਾ ਦੀ ਗੱਲ ਕੀਤੀ ਜਾਵੇ ਤਾਂ ਲੋਕ ਪੈਰਾਂ ਦੇ ਨਾਲ ਪੇਂਟਿੰਗ ਬਣਾ ਦਿੰਦੇ, ਪੈਰਾਂ ਦੇ ਨਾਲ ਬਰੱਸ਼ ਰੱਖ ਕੇ ਉਹਨੂੰ ਪੇਂਟਿੰਗ ਬਣਾ ਦਿੰਦੇ ਆ, ਜਿਨ੍ਹਾਂ ਦੇ ਹੱਥ ਨਹੀਂ ਹੁੰਦੇ ਆ। ਤੀਲਿਆਂ ਦੇ ਨਾਲ ਪੇਂਟਿੰਗ ਬਣਾ ਦਿੰਦੇ ਆ, ਕੋਲਿਆਂ ਦੇ ਨਾਲ ਪੇਂਟਿੰਗ ਬਣਾ ਦਿੰਦੇ ਆ ਅਤੇ ਬਹੁਤ ਕੁਛ ਮਤਲਬ ਇੱਕ ਕਲਾ ਇਨਸਾਨ ਕਲਾਕਾਰ ਬਹੁਤ ਕੁਛ ਕਰ ਸਕਦਾ ਵਾ।
ਮਤਲਬ ਕਹਿ ਸਕਦੇ ਵੀ ਡਾਕਟਰ ਸਾਹਿਬ, ਉਹ ਜਿੱਥੇ ਕੋਲਿਆਂ ਦੀ ਗੱਲ ਕੀਤੀ ਆ, ਜਿੱਥੇ ਬਰੱਸ਼ ਦੀ ਗੱਲ ਕੀਤੀ ਆ, ਕਹਿੰਦੇ ਇਹਨਾਂ ਦਾ ਕਮਾਲ ਨਹੀਂ ਆ, ਕਹਿੰਦੇ ਕਮਾਲ ਆ ਹੱਥਾਂ ਦਾ।
ਬਿਲਕੁਲ
ਜਿਹੜੇ ਹੱਥਾਂ ਨਾਲ ਤੁਸੀਂ ਬਰੱਸ਼ ਫੜਦੇ ਹੋ, ਇਸ ਹੱਥ ਦਾ ਕਮਾਲ ਆ।
ਬਿਲਕੁਲ ਬਿਲਕੁਲ
ਕਿ ਲੱਗਦਾ ਵੀ ਗੁਰੂ ਸਾਹਿਬ ਨੇ ਤੁਹਾਡੇ ਤੇ ਕਿਰਪਾ ਕੀਤੀ ਹੋਈ ਆ, ਤੁਹਾਡੇ ਤੇ ਬਖਸ਼ਿਸ਼ ਕੀਤੀ ਹੋਈ ਆ, ਜਿਹੜੀ ਛੋਟੀ ਉਮਰੇ ਤੁਸੀਂ ਇੰਨਾ ਨਾਂ ਕਮਾਇਆ ਇੱਕ ਆਮ ਤੇ ਸਧਾਰਨ ਪਰਿਵਾਰ ਵਿੱਚ ਜਨਮ ਲੈ ਕੇ।
ਬਿਲਕੁਲ ਬਿਲਕੁਲ, ਬੜਾ ਇੱਕ ਮਤਲਬ ਪ੍ਰਾਊਡ ਫੀਲ ਵਾਲੀ ਗੱਲ ਆ, ਇੱਕ ਫੈਮਿਲੀ ਵੱਲੋਂ ਬੜਾ ਸਪੋਰਟ ਮਿਲਿਆ ਵਾ ਅਤੇ ਮੈਂ ਸ਼ੁਰੂ ਤੋਂ ਹੀ <coughs> ਮਿਹਨਤ ਕਰਦਾ ਆ ਰਿਹਾ ਵਾਂ ਅਤੇ ਅੱਗੋਂ ਵੀ ਪੂਰੀ ਲਾਈਫ ਜਿੰਨੀ ਮੇਰੀ ਹੈਗੀ ਆ ਮੈਂ ਪੇਂਟਿੰਗਸ ਬਣਾਉਂਦਾ ਰਹਾਂਗਾ। ਇਹ ਮੇਰਾ ਇੱਕ ਪੈਸ਼ਨ ਹੈਗਾ ਵਾ ਪੇਂਟਿੰਗ ਬਣਾਉਣਾ।
ਮੈਨੂੰ ਇਸ ਡਾਕਟਰ ਸਾਹਿਬ, ਹੁਣ ਇਹ ਅ, ਅਮਰੀਕਾ ਦੀ ਗੱਲ ਕਰੀਏ, ਕਿੰਨਵੇਂ ਰਾਸ਼ਟਰਪਤੀ ਨੇ ਜਿਨ੍ਹਾਂ ਦੇ ਤੁਸੀਂ ਇਹ ਅ, ਜਿਹੜਾ ਸਕੈਚ ਤਿਆਰ ਕੀਤਾ, ਜਿਹੜੀ ਇਹਨਾਂ ਦੀ ਫੋਟੋ ਜਿਹੜੀ ਤਿਆਰ ਕੀਤੀ ਹੈ, ਤੇ ਸੁਪਨਾ ਕੀ ਹੈ, ਇਹ ਜਿਹੜਾ ਸਕੈਚ ਆ ਇਹ ਕਿੱਥੇ ਲਗਾਇਆ ਜਾਊਗਾ?
ਸਰ, ਇਸ ਤੋਂ ਪਹਿਲਾਂ ਛਿਆਲੀ ਰਾਸ਼ਟਰਪਤੀ ਬਣਾਏ ਅਤੇ ਇਹ ਜਿਹੜੀ ਪੇਂਟਿੰਗ ਆ ਜਿਹੜੀ ਆ ਸੰਤਾਲਵੀਂ ਰਾਸ਼ਟਰਪਤੀ ਅੱਜ ਬਣਨ ਜਾ ਰਹੇ ਨੇ, ਓਥ ਸਰਮਨੀ ਉਹਨਾਂ ਦੀ ਹੋਣ ਜਾ ਰਹੀ ਆ। ਇੰਡੀਆ ਦੇ ਟਾਈਮ ਦੇ ਅਕੋਰਡਿੰਗ ਅੱਜ ਰਾਤ ਨੂੰ ਦਸ ਵਜੇ ਇਹਨਾਂ ਨੇ ਸਹੁੰ ਚੁੱਕਣੀ ਆ। ਅਮੈਰੀਕਾ ਦੇ ਇੰਡੀਆ ਦੇ ਟਾਈਮ ਦਾ ਡਿਫਰੈਂਸ ਜਿਹੜਾ ਗਿਆਰਾਂ ਬਾਰਾਂ ਘੰਟੇ ਦਾ ਹੈਗਾ ਵਾ। ਅਤੇ ਮੈਂ ਇਹਨਾਂ ਨੂੰ ਵਧਾਈ ਦਿੱਤੀ ਅਤੇ ਇੰਡੀਆ ਅਤੇ ਜਿਹੜੇ ਯੂ ਐਸ ਦੇ ਜਿਹੜੇ ਰਿਲੇਸ਼ਨਸ ਆ ਉਹ ਬਹੁਤ ਲਾਭਦਾਇਕ ਹੋਣ। ਵੈਸੇ ਵੀ ਸ਼ੁਰੂ ਤੋਂ ਵਧੀਆ ਆ ਰਹੇ ਨੇ ਰਿਲੇਸ਼ਨਸ, ਕੋਈ ਵੀ ਪ੍ਰੈਜ਼ ਪ੍ਰਾਈਮ ਪ੍ਰਾਈਮ ਮਿਨਿਸਟਰ ਜਾਂ ਪ੍ਰੈਜ਼ੀਡੈਂਟ ਹੋਵੇ।
ਅਤੇ ਇਹ ਪੇਂਟਿੰਗ ਨੂੰ ਮੈਂ ਵਾਈਟ ਹਾਊਸ ਜ਼ਰੂਰ ਭੇਜਾਂਗਾ, ਮੇਰੀ ਤਮੰਨਾ ਹੈਗੀ।
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖਿਆ ਵੀ ਡਾਕਟਰ ਜਗਜੋਤ ਸਿੰਘ ਦਾ ਰੂਬਲ ਦਾ ਸੁਪਨਾ ਵੀ ਇਹ ਜਿਹੜੀ ਪਿੱਛੇ ਸਾਡੇ ਪੇਂਟਿੰਗ ਜਿਹੜੀ ਤਿਆਰ ਕੀਤੀ ਗਈ ਆ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ, ਉਹਨਾਂ ਦੀ ਜਿਹੜੀ ਇਹ ਪੇਂਟਿੰਗ ਆ ਵਾਈਟ ਹਾਊਸ ਵਿੱਚ ਜਿਹੜੀ ਕਿ ਲਗਾਈ ਜਾਵੇ, ਜਿਹੜੀ ਕਿ ਡਾਕਟਰ ਜਗਜੋਤ ਸਿੰਘ ਰੂਬਲ ਨੇ ਬੜੀ ਮਿਹਨਤ ਦੇ ਨਾਲ ਜਿਹੜੀ ਕਿ ਤਿਆਰ ਕੀਤੀ ਆ। ਉੱਨੀ ਦਿਨ ਲੱਗ ਗਏ ਨੇ ਇਸ ਪੇਂਟਿੰਗ ਨੂੰ ਤਿਆਰ ਕਰਨ ਵਿੱਚ, ਦਿਨ ਰਾਤ ਇੱਕ ਕਰ ਦਿੱਤੀ ਗਈ ਆ। ਇਸ ਦੀ ਕੱਦ ਦੀ ਲੰਬਾਈ ਤੇ ਚੌੜਾਈ ਦੀ ਗੱਲ ਕਰੀਏ, ਪੰਜ ਫੁੱਟ ਸੱਤ ਇੰਚ ਜਿਹੜੀ ਲੰਬਾਈ ਤੇ ਚੌੜਾਈ ਆ ਅਤੇ ਇਹਨਾਂ ਦਾ ਸੁਪਨਾ ਵੀ ਇਹ ਜਿਹੜੀ ਹੈ ਵਾਈਟ ਹਾਊਸ ਵਿੱਚ ਲਗਾਈ ਜਾਵੇ। ਮੈਂ ਆਪਣੇ ਦਰਸ਼ਕਾਂ ਨੂੰ ਸਾਂਝਾ ਕਰਦਾ, ਕਹਿੰਦੇ ਨੇ ਪਰਮਾਤਮਾ ਨੇ ਹਰ ਕਿਸੇ ਨੂੰ ਕੋਈ ਨਾ ਕੋਈ ਹੁਨਰ ਦੇ ਕੇ ਨਵਾਜਿਆ ਹੁੰਦਾ। ਤੁਸੀਂ ਦੇਖ ਸਕਦੇ ਹੋ ਹਰ ਇੱਕ ਵਿੱਚ ਕੋਈ ਨਾ ਕੋਈ ਪਰਮਾਤਮਾ ਨੇ ਅਜਿਹੀ ਖੂਬੀ ਪੈਦਾ ਕੀਤੀ ਹੁੰਦੀ ਆ, ਜੇ ਆ ਹੁਨਰ ਪੈਦਾ ਕੀਤਾ ਹੁੰਦਾ, ਬਸ ਉਹ ਤਰਾਸ਼ਣ ਦੀ ਲੋੜ ਹੁੰਦੀ ਆ। ਇਸ ਕਰਕੇ ਰੱਬ ਦੇ ਬਣਾਏ ਹੋਏ ਜੀਅ ਆ, ਕਦੇ ਉਸ ਪਰਮਾਤਮਾ ਨਾਲ ਗੁੱਸਾ ਗਿਲਾ ਜਾਂ ਰੱਬ ਦੇ ਨਾਲ ਕਦੀ ਸ਼ਿਕਵਾ ਨਾ ਕਰਿਆ ਕਰੋ, ਕਿਉਂਕਿ ਰੱਬ ਜਿਸ ਤਰ੍ਹਾਂ ਬਣਾਉਂਦਾ ਇਨਸਾਨ ਨੂੰ ਵਧੀਆ ਬਣਾਉਂਦਾ ਵਾ। ਤੁਸੀਂ ਦੇਖ ਸਕਦੇ ਹੋ। ਤੇ ਮੈਂ ਮੇਰਾ ਜਿਵੇਂ ਸਵਾਲ ਆ ਵੀ ਹਰ ਇੱਕ ਵਿੱਚ ਕੋਈ ਨਾ ਕੋਈ ਗੁਣ ਤੇ ਹਰ ਇੱਕ ਵਿੱਚ ਕੋਈ ਨਾ ਕੋਈ ਕਲਾਕਾਰੀ ਹੁੰਦੀ ਆ, ਬਸ ਉਹਨੂੰ ਤਰਾਸ਼ਣ ਦੀ ਲੋੜ ਹੁੰਦੀ ਆ। ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਬਿਲਕੁਲ ਲੱਗਦਾ ਨਹੀਂ ਹੈ ਫਿਰ ਪਰਮਾਤਮਾ ਨੇ ਹਰ ਕਿਸੇ 'ਚ ਕੋਈ ਕਲਾ ਤੇ ਗੁਣ ਪੈਦਾ ਹੁੰਦਾ ਵਾ, ਬਸ ਉਹਨੂੰ ਤਰਾਸ਼ਣ ਦੀ ਲੋੜ ਪੈ ਜਾਂਦੀ ਹੈ।
ਬਿਲਕੁਲ ਸਹੀ ਗੱਲ ਤੁਸੀਂ ਕਹੀ ਕਿ ਹਰ ਇਨਸਾਨ ਦੇ ਵਿੱਚ ਕੋਈ ਨਾ ਕੋਈ ਗੁਣ ਹੁੰਦਾ ਵਾ ਅਤੇ ਉਹ ਕਈ ਵਾਰੀ ਉਹਨੂੰ ਖੁਦ ਨੂੰ ਹੀ ਨਹੀਂ ਪਤਾ ਹੁੰਦਾ ਕਿ ਮੈਂ ਇਹ ਕੰਮ ਕਰ ਸਕਦਾ ਵਾਂ। ਕਈ ਵਾਰੀ ਉਹਨੂੰ ਵੱਡੀ ਉਮਰ ਦੇ ਵਿੱਚ ਜਾ ਕੇ ਪਤਾ ਚੱਲਦਾ ਕਿ ਇਹ ਮੈਂ ਇਹ ਕੰਮ ਕਰ ਸਕਦਾ ਸੀ। ਜਿਸ ਤਰ੍ਹਾਂ ਕਈਆਂ ਦਾ ਬਚਪਨ ਤੋਂ ਪਤਾ ਚੱਲ ਜਾਂਦਾ, ਜਿਸ ਤਰ੍ਹਾਂ ਕਿ ਹੁਣ ਮੈਂ ਬਚਪਨ ਤੋਂ ਹੀ ਪੇਂਟਿੰਗਸ ਬਣਾਉਂਦਾ ਸੀ ਅਤੇ ਮੇਰੇ ਫੈਮਿਲੀ ਨੂੰ ਵੀ ਪਤਾ ਸੀ, ਸਾਰਿਆਂ ਨੂੰ ਪਤਾ ਸੀ ਅਤੇ ਉਹਨੂੰ ਚੀਜ਼ ਨੂੰ ਮੈਂ ਕੰਟੀਨਿਊ ਰੱਖਿਆ ਅਤੇ ਫੈਮਿਲੀ ਦਾ ਸਪੋਰਟ ਮਿਲਦਾ ਗਿਆ।
ਡਾਕਟਰ ਸਾਹਿਬ, ਕਿੰਨੀ ਉਮਰ ਸੀ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਤੁਸੀਂ ਕਲਾਕਾਰ ਨਾਲ ਜੁੜੇ ਹੋ, ਤੁਸੀਂ ਇੱਕ ਵਧੀਆ ਕਲਾਕਾਰ ਬਣ ਰਹੇ ਹੋ, ਵਧੀਆ ਚਿੱਤਰਕਾਰ ਬਣ ਰਹੇ ਹੋ? ਕਿੰਨੀ ਉਮਰ ਸੀ ਜਦੋਂ ਤੁਸੀਂ ਸ਼ੁਰੂ ਕਰ ਦਿੱਤਾ ਸੀ ਕਰਨਾ?
ਸਰ, ਜਿਹੜਾ ਸ਼ੌਂਕ ਉਹ ਤਾਂ ਬਚਪਨ ਤੋਂ ਹੀ, ਲੇਕਿਨ ਮੈਨੂੰ ਆਪਣਾ ਬਚਪਨ ਤਾਂ ਯਾਦ ਨਹੀਂ ਹੈਗਾ। ਲੇਕਿਨ ਅਗਰ ਗੱਲ ਕੀਤੀ ਜਾਵੇ ਰੈਗੂਲਰ ਜਦੋਂ ਮੈਂ ਪੇਂਟਿੰਗ ਪੇਂਟਿੰਗਸ ਬਣਾਉਣੀਆਂ ਸ਼ੁਰੂ ਕੀਤੀਆਂ ਸੀ, ਦੋ ਹਜ਼ਾਰ ਸੱਤ ਤੋਂ ਮੈਂ ਪੇਂਟਿੰਗਸ ਬਣਾਉਣੀਆਂ ਸ਼ੁਰੂ ਕੀਤੀ ਆ, ਕਿਉਂਕਿ ਇਹ ਜਦੋਂ ਮੈਂ ਬਚਪਨ 'ਚ ਬਣਾਉਂਦਾ ਸੀ ਜਾਂ ਸਕੂਲ ਦੇ ਵਿੱਚ ਸਟੂਡੈਂਟਸ ਆਪਣੇ ਯਾਰਾਂ ਦੋਸਤਾਂ ਦੀਆਂ ਪ੍ਰੈਕਟੀਕਲ 'ਤੇ ਡਾਇਗਰਾਮਾਂ ਉਹਨਾਂ ਕੋਲ ਨਹੀਂ ਬਣਦੀਆਂ ਸੀ, ਉਹ ਮੇਰੇ ਕੋਲ ਬਣਵਾ ਲੈਂਦੇ ਸੀ। ਅਤੇ ਲੇਕਿਨ ਅਗਰ ਗੱਲ ਕੀਤੀ ਜਾਵੇ ਅਸਲੀ ਜਦੋਂ ਮੈਨੂੰ ਪਤਾ ਚੱਲਿਆ ਜਾਂ ਫੈਮਿਲੀ ਜਾਂ ਬਾਕੀ ਸਾਰਿਆਂ ਵੱਲੋਂ ਐਪਰੀਸ਼ੀਏਸ਼ਨ ਮਿਲਿਆ, ਉਹ ਦੋ ਹਜ਼ਾਰ ਸੱਤ ਤੋਂ ਬਾਅਦ ਮੈਂ ਪੇਂਟਿੰਗਸ ਬਣਾਈ ਆ ਰੈਗੂਲਰ, ਉਹਦੇ ਵਿੱਚ ਕੋਈ ਬ੍ਰੇਕ ਨਹੀਂ ਲੱਗੀ।
ਠੀਕ ਹੈ, ਬਿਲਕੁਲ। ਮੈਂ ਆਪਣੇ ਦਰਸ਼ਕਾਂ ਨੂੰ ਗੱਲ ਸਾਂਝੀ ਕਰਦਾ ਵਾਂ, ਡਾਕਟਰ ਜਗਜੋਤ ਸਿੰਘ ਰੂਬਲ ਇੱਕ ਆਮ ਤੇ ਸਧਾਰਨ ਪਰਿਵਾਰ ਵਿੱਚ ਇਹਨਾਂ ਜਨਮ ਲਿਆ ਵਾ ਅਤੇ ਇਹਨਾਂ ਦੇ ਇੱਕ ਨਾਨਕਿਆਂ ਦਾ ਸੁਪਨਾ ਸੀ ਵੀ ਉਹਨਾਂ ਦੇ ਪਰਿਵਾਰ ਵਿੱਚ ਕੋਈ ਡਾਕਟਰ ਜਿਹੜਾ ਜ਼ਰੂਰ ਬਣੇ, ਕਿਉਂਕਿ ਜਿਵੇਂ ਦੱਸਿਆ ਡਾਕਟਰ ਜਗਜੀਤ ਸਿੰਘ ਰੂਬਲ ਨੇ ਵੀ ਨਾਨਕਾ ਪਰਿਵਾਰ ਵਿੱਚ ਮਾਮੇ ਮਾਮੀਆਂ ਜ਼ਿਆਦਾਤਰ ਸਾਰੇ ਡਾਕਟਰ ਸੀ ਅਤੇ ਇਹਨਾਂ ਦੀ ਮਦਰ ਦਾ ਸੁਪਨਾ ਸੀ ਵੀ ਮੇਰੇ ਘਰੋਂ ਵੀ ਮੇਰੇ ਪੁੱਤ ਵੀ ਕੋਈ ਜਿਹੜਾ ਵਾ ਉਹ ਡਾਕਟਰ ਬਣੇ। ਪਰ ਚਲੋ ਦੂਸਰੇ ਡਾਕਟਰ ਤਾਂ ਨਹੀਂ ਬਣੇ ਮਰੀਜ਼ਾਂ ਨੂੰ ਚੈੱਕਅਪ ਕਰਨ ਵਾਲੇ, ਪਰ ਨਾਂ ਦੇ ਨਾਲ ਡਾਕਟਰ ਜ਼ਰੂਰ ਲੱਗ ਗਿਆ। ਅੱਜ ਡਾਕਟਰ ਜਗਜੋਤ ਸਿੰਘ ਰੂਬਲ ਬਣ ਗਏ ਨੇ ਅਤੇ ਡਾਕਟਰ ਸਾਹਿਬ, ਕਿੰਨੀ ਖੁਸ਼ੀ ਹੁੰਦੀ ਅੱਜ? ਡਾਕਟਰ ਭਾਵੇਂ ਤੁਸੀਂ ਨਹੀਂ ਬਣੇ ਮਰੀਜ਼ਾਂ ਵਾਲੇ, ਪਰ ਪੇਂਟਿੰਗ ਵਾਲੇ ਡਾਕਟਰ ਬਣ ਗਏ ਹੋ, ਜਾਨ ਪਾਉਣ ਲੱਗ ਪਏ ਹੋ ਮੂਰਤਾਂ ਵਿੱਚ। ਅੱਜ ਮਾਂ-ਬਾਪ ਦੇ ਚਿਹਰੇ 'ਤੇ ਕਿੰਨੀ ਖੁਸ਼ੀ ਆ, ਕਿ ਲੱਗਦਾ ਨਾਨਕਿਆਂ ਦਾ ਸੁਪਨਾ ਸੀ ਜਿਹੜਾ ਪੂਰਾ ਹੋ ਗਿਆ ਅੱਜ?
ਸਰ, ਜਿਸ ਤਰ੍ਹਾਂ ਕਿ ਮੇਰੇ ਮੰਮੀ ਦੀ ਖੁਆਇਸ਼ ਹੈਗੀ ਸੀ ਕਿ ਮੈਂ ਡਾਕਟਰ ਬਣਦਾ, ਅਤੇ ਜਦੋਂ ਮੈਂ ਇਹ ਫੀਲਡ ਦੇ ਵਿੱਚ ਪੈ ਗਿਆ ਅਤੇ ਫਿਰ ਤਾਂ ਮੇਰੀ ਆਸ ਬਿਲਕੁਲ ਹੀ ਟੁੱਟ ਗਈ ਕਿ ਹੁਣ ਤਾਂ ਮੈਂ ਕਦੀ ਡਾਕਟਰ ਬਣ ਹੀ ਨਹੀਂ ਸਕਦਾ, ਕਿਉਂਕਿ ਉਹਦਾ ਵੀ ਇੱਕ ਟਾਈਮ ਹੁੰਦਾ, ਅਗਰ ਰੈਗੂਲਰ ਉਸ ਫੀਲਡ ਦੇ ਵਿੱਚ ਰਵੋ ਤਾਂ, ਕਿਉਂਕਿ ਬਹੁਤ ਔਖਾ ਕੰਮ ਹੁੰਦਾ ਡਾਕਟਰ ਬਣਨਾ, ਕੋਈ ਮਾੜਾ ਮੋਟਾ ਕੰਮ ਨਹੀਂ ਹੁੰਦਾ। ਅਤੇ ਜਦੋਂ ਮੈਂ ਫਿਰ ਪੇਂਟਿੰਗਸ ਬਣਾਉਂਦਾ ਗਿਆ, ਲੇਕਿਨ ਕਦੀ ਇਹ ਚੀਜ਼ ਨਹੀਂ ਮੈਂ ਸੋਚੀ ਸੀ ਕਿ ਮੇਰੇ ਨਾਮ ਦੇ ਅੱਗੇ ਡਾਕਟਰ ਲੱਗ ਸਕਦਾ ਵਾ, ਕਿ ਇੱਕ ਮੈਨੂੰ ਪੰਜਾਹ ਵਰਲਡ ਰਿਕਾਰਡ ਤੋਂ ਬਾਅਦ ਮੈਨੂੰ ਇੱਕ ਓਨਰ ਦੇਣਗੇ ਕਿ ਇੱਕ ਹੀ ਫੀਲਡ ਦੇ ਵਿੱਚ ਇੰਨਾ ਕੰਮ ਕਰਨਾ ਜਾਂ ਪੰਜਾਹ ਵਰਲਡ ਰਿਕਾਰਡ ਬਣਾਉਣੇ। ਅਤੇ ਜਦੋਂ ਮੈਨੂੰ ਓਨਰ ਦਿੱਤਾ ਉਹਨਾਂ ਨੇ, ਤਾਂ ਫਿਰ ਮੇਰੇ ਮੰਮੀ ਦਾ ਸੁਪਨਾ ਜਿਹੜਾ ਉਹ ਪੂਰਾ ਹੋਇਆ ਅਤੇ ਬੜੀ ਖੁਸ਼ੀ ਹੋਈ ਮੈਨੂੰ ਕਿ ਮੈਂ ਆਪਣੀ ਮਾਂ ਦਾ ਸੁਪਨਾ ਉਹ ਤਾਂ ਪੂਰਾ ਨਹੀਂ ਕਰ ਸਕਿਆ, ਲੇਕਿਨ ਮੇਰੇ ਨਾਮ ਦੇ ਅੱਗੇ ਡਾਕਟਰ ਲੱਗ ਗਿਆ। ਅਤੇ ਮੇਰੀ ਮਾਂ ਨੇ ਇਹ ਵੀ ਕਿਹਾ ਕਿ ਮੈਨੂੰ ਇਹ ਉਸ ਤੋਂ ਵੀ ਜ਼ਿਆਦਾ ਖੁਸ਼ੀ ਹੋਈ ਆ ਕਿ ਤੂੰ ਡਾਕਟਰ ਬਿਨੇ ਤੋਂ ਬਿਨੇ ਬਣੇ ਬਿਨਾਂ ਤੇਰੇ ਨਾਮ ਦੇ ਅੱਗੇ ਡਾਕਟਰ ਲੱਗਾ, ਇੱਕ ਓਨਰ ਮਿਲਿਆ।
ਡਾਕਟਰ ਸਾਹਿਬ, ਮੈਨੂੰ ਇਹ ਦੱਸੋ ਵੀ ਹੁਣ ਜੇ ਗੱਲ ਕਰੀਏ, ਪਰਿਵਾਰ ਦੀ ਗੱਲ ਕੀਤੀ ਹੈ, ਪਰਿਵਾਰ ਦਾ ਕਿੰਨਾ ਕੁ ਸਹਿਯੋਗ ਹੈ ਇਸ ਚੀਜ਼ ਨੂੰ ਲੈ ਕੇ? ਅੱਜ ਕਿੰਨੇ ਕੁ ਪਰਿਵਾਰ ਵਾਲੇ ਖੁਸ਼ ਹੁੰਦੇ ਨੇ ਵੀ ਸਾਡੇ ਬੱਚੇ ਨੇ ਪੂਰੇ ਵਰਲਡ 'ਚ ਨਾਮ ਰੋਸ਼ਨ ਕਰ ਦਿੱਤਾ, ਇਹਦੀ ਹੱਥ ਦੀਆਂ ਬਣਾਈਆਂ ਹੋਈਆਂ ਪੇਂਟਿੰਗਾਂ ਚਾਹੇ ਪ੍ਰਧਾਨ ਮੰਤਰੀ ਹਾਊਸ ਆ, ਚਾਹੇ ਰਾਸ਼ਟਰਪਤੀ ਹਾਊਸ ਆ, ਚਾਹੇ ਸੱਤ ਸਮੁੰਦਰੋਂ ਪਾਰ ਆ ਵਾਈਟ ਹਾਊਸ, ਉੱਥੇ ਜਾ ਕੇ ਲੱਗਦੀਆਂ ਨੇ?
ਬਹੁਤ ਜ਼ਿਆਦਾ ਐਪਰੀਸ਼ੀਏਟ ਹੁੰਦੇ ਉਹ, ਬਹੁਤ ਜ਼ਿਆਦਾ ਖੁਸ਼ੀ ਹੁੰਦੀ। ਜਿਸ ਤਰ੍ਹਾਂ ਕਿ ਜਦੋਂ ਪ੍ਰਾਈਮ ਮਿਨਿਸਟਰ ਮੋਦੀ ਜੀ ਦੀ ਲੈਟਰ ਆਈ ਸੀ ਅਤੇ ਮੇਰੇ ਪਾਪਾ ਨੇ ਰਿਸੀਵ ਕੀਤੀ ਸੀ, ਅਤੇ ਉਹਨਾਂ ਨੇ ਮੈਨੂੰ ਕਿਹਾ, ਮਤਲਬ ਉਹਨਾਂ ਦੇ ਅੱਖਾਂ 'ਚੋਂ ਅੱਥਰੂ ਆ ਗਏ ਸੀ ਕਿ ਮੈਂ ਡਰ ਗਿਆ ਕਿ ਕੀ ਹੋਇਆ, ਐਸਾ ਕਿਹੜਾ ਕੋਰੀਅਰ ਆ ਗਿਆ ਕਿ ਜਿਹੜੇ ਰੋਣ ਲੱਗ ਪਏ। ਅਤੇ ਉਹ ਉਹਨਾਂ ਨੇ ਫਿਰ ਜਦੋਂ ਦੱਸਿਆ ਕਿ ਪ੍ਰਾਈਮ ਮਿਨਿਸਟਰ ਮੋਦੀ ਦੀ ਲੈਟਰ ਆ, ਤਾਂ ਬੜਾ ਖੁਸ਼ ਹੋਏ ਅਤੇ ਇੱਕ ਉਹ ਖੁਸ਼ੀ ਦੇ ਆਂਸੂ ਹੁੰਦੇ ਉਹ ਵਾਲੇ। ਅਤੇ ਸਾਰੀ ਫੈਮਿਲੀ ਅਸੀਂ ਉਹ ਜਿਹੜੀ ਲੈਟਰ ਹੈਗੀ ਆ, ਅਸੀਂ ਤਿੰਨ ਚਾਰ ਦਿਨ ਵੇਖਦੇ ਹੀ ਰਹਿੰਦੇ ਸੀ, ਦੁਬਾਰਾ ਕੱਢ ਕੱਢ ਕੇ ਫੋਟੋ ਸਟੇਟ ਕਰਵਾ ਲਈ ਉਹਨਾਂ ਦੀਆਂ, ਕਿਤੇ ਉਹ ਜਿਹੜੀ ਲੈਟਰ ਆ ਉਹ ਗੁਆਚ ਨਾ ਜਾਏ, ਉਹਦੀਆਂ ਫੋਟੋਆਂ ਖਿੱਚ ਲਈਆਂ ਅਤੇ ਉਹਨੂੰ ਅਸੀਂ ਦੋ ਤਿੰਨ ਦਿਨਾਂ ਬਾਅਦ ਉਹਨੂੰ ਉਹਨੂੰ ਜ਼ਿਆਦਾਤਰ ਵੇਖਦੇ ਰਹੇ।
ਡਾਕਟਰ ਸਾਹਿਬ, ਕਿੰਨਾ ਕੁ ਚਾਅ ਸੀ ਉਸ ਟਾਈਮ ਜਦੋਂ ਪ੍ਰਧਾਨ ਮੰਤਰੀ ਨੇ ਸਾਈਨ ਕੀਤੀ ਹੋਈ ਉਹ ਚਿੱਠੀ ਤੁਹਾਨੂੰ ਆ ਗਈ? ਅੱਜ ਤੱਕ ਅਸੀਂ ਦੇਖਿਆ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਪ੍ਰਧਾਨ ਮੰਤਰੀ ਨੇ ਕਿਸ ਤਰ੍ਹਾਂ ਸਾਈਨ ਕਰਦੇ ਨੇ, ਕਿੱਥਾਂ ਚਿੱਠੀ ਆ ਗਈ ਹੈ। ਪਰ ਤੁਹਾਡੇ ਜਦੋਂ ਬੂਹੇ ਅਗਾੜੀ ਆਈ, ਜਦੋਂ ਕੋਰੀਅਰ ਲੈ ਕੇ ਆਇਆ ਜਾਂ ਡਾਕੀਆ ਲੈ ਕੇ ਆਇਆ, ਉਹ ਚਿੱਠੀ ਜਦੋਂ ਖੋਲ੍ਹੀ ਹੈ, ਜਦੋਂ ਪ੍ਰਧਾਨ ਮੰਤਰੀ ਸਾਹਿਬ ਦੇ ਸਾਈਨ ਕੀਤੇ ਹੋਏ ਨਰਿੰਦਰ ਮੋਦੀ ਦੇ, ਫਿਰ ਮਨ ਨੂੰ ਕਿੰਨਾ ਖੁਸ਼ੀ ਸਾਂਝੀ ਹੋਈ, ਫਿਰ ਪਰਿਵਾਰ ਦਾ ਕਿੰਨਾ ਖੁਸ਼ੀ ਦਾ ਟਿਕਾਣਾ ਸੀ?
ਬਹੁਤ ਜ਼ਿਆਦਾ ਖੁਸ਼ੀ ਹੋਈ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਮਤਲਬ ਉਹਨੂੰ ਅਗਲੇ ਦਿਨ ਵੀ ਦੇਖਦੇ ਸੀ, ਬਾਅਦ ਵਿੱਚ ਵੀ ਦੇਖਦੇ ਸੀ ਕਿ ਚਿੱਠੀ ਇੱਕ ਇੱਕ ਚਾਅ ਹੁੰਦਾ ਉਹ ਚੀਜ਼ ਦਾ। ਅਤੇ ਇਸ ਤੋਂ ਇਲਾਵਾ ਰਾਸ਼ਟਰਪਤੀ ਆ ਜਿਹੜੇ ਸਾਡੇ ਦੇਸ਼ ਦੇ ਤਿੰਨ ਉਹਨਾਂ ਦੀਆਂ ਵੀ ਲੈਟਰ ਆਈ ਆ। ਸਭ ਤੋਂ ਪਹਿਲਾਂ ਮੈਨੂੰ ਲੈਟਰ ਆਈ ਸੀ ਪ੍ਰਤਿਭਾ ਪਾਟਿਲ ਜੀ ਦੀ, ਜਿਹੜੇ ਫੋਰਮਰ ਪ੍ਰੈਜ਼ੀਡੈਂਟ ਰਹੇ ਇੰਡੀਆ ਦੇ। ਫਿਰ ਉਸ ਤੋਂ ਬਾਅਦ ਆਈ ਮੈਨੂੰ ਪ੍ਰਣਬ ਮੁਖਰਜੀ, ਅਤੇ ਫਿਰ ਜਿਹੜੇ ਹੁਣ ਜਿਹੜੇ ਦੇਸ਼ ਦੇ ਰਾਸ਼ਟਰਪਤੀ ਬਣੇ ਦ੍ਰੋਪਦੀ ਮੁਰਮੂ ਜੀ, ਉਹਨਾਂ ਦੀ ਵੀ ਮੈਂ ਪੇਂਟਿੰਗ ਬਣਾ ਕੇ ਰਾਸ਼ਟਰਪਤੀ ਭਵਨ ਵਿੱਚ ਕੋਰੀਅਰ ਕੀਤੀ ਸੀ ਅਤੇ ਉਹਨਾਂ ਦਾ ਵੀ ਮੈਨੂੰ ਐਪਰੀਸ਼ੀਏਸ਼ਨ ਲੈਟਰ ਆਇਆ। ਇਹਨਾਂ ਦਾ ਜਿਹੜਾ ਐਪਰੀਸ਼ੀਏਸ਼ਨ ਲੈਟਰ ਆਉਂਦਾ, ਇਹ ਨਹੀਂ ਕਿ ਹਫ਼ਤੇ ਬਾਅਦ ਆ ਜਾਂਦਾ, ਅੱਠ ਅੱਠ ਮਹੀਨੇ, ਛੇ ਛੇ ਮਹੀਨਿਆਂ ਬਾਅਦ ਇਹਨਾਂ ਦਾ ਐਪਰੀਸ਼ੀਏਸ਼ਨ ਲੈਟਰ ਆਉਂਦਾ। ਇੱਕ ਬੜਾ ਲੰਮਾ ਪ੍ਰੋਸੈਸ ਹੁੰਦਾ ਜਦੋਂ ਬੰਦੇ ਨੂੰ ਆਸ ਖਤਮ ਹੋ ਜਾਂਦੀ ਆ ਕਿ ਭੁੱਲ ਵੀ ਜਾਂਦਾ ਬੰਦਾ ਕਿ ਕੋਈ ਪੇਂਟਿੰਗ ਕੋਰੀਅਰ ਕੀਤੀ, ਅਤੇ ਇੱਕਦਮ ਜਦੋਂ ਜਿਸ ਤਰ੍ਹਾਂ ਮੋਦੀ ਜੀ ਦੀ ਲੈਟਰ ਆਈ ਤਾਂ ਬੜੀ ਇੱਕ ਖੁਸ਼ੀ ਵਾਲੀ ਗੱਲ ਹੁੰਦੀ ਹੈ।
ਮੈਨੂੰ ਦੱਸੋ ਵੀ ਹੁਣ ਡਾਕਟਰ ਸਾਹਿਬ, ਹੁਣ ਤੱਕ ਕਿੰਨੇ ਕੁ ਵਰਲਡ ਰਿਕਾਰਡ ਬਣਾ ਚੁੱਕੇ ਹੋ, ਕਿੰਨੇ ਕੁ ਵਰਲਡ ਰਿਕਾਰਡਾਂ ਵਿੱਚ ਤੁਹਾਡਾ ਨਾਂ ਦਰਜ ਹੋ ਚੁੱਕਿਆ?
Sir, sixty five world records ਬਣ ਗਏ, ਜਿਨ੍ਹਾਂ ਵਿੱਚੋਂ ਇੱਕ ਛਿਆਲੀ ਰਾਸ਼ਟਰਪਤੀ ਬਣਾਏ ਸੀ, ਇੱਕ ਹੀ ਕੈਨਵਸ 'ਤੇ ਸਾਰਾ ਇਤਿਹਾਸ ਬਣਾਇਆ ਸੀ, ਅਤੇ ਇੱਕ ਬੋਲੀਵੁੱਡ ਦਾ ਇਤਿਹਾਸ ਸੌ ਕਲਾਕਾਰਾਂ ਦਾ ਬਣਾਇਆ ਸੀ, ਅਤੇ ਇੱਕ ਹੋਲੀਵੁੱਡ ਦਾ ਸੌ ਕਲਾਕਾਰਾਂ ਦਾ ਇਤਿਹਾਸ ਬਣਾਇਆ ਸੀ। ਅਤੇ ਉਹ ਮੇਰੇ ਜਿਹੜੇ ਅਵਾਰਡ ਆ, ਜਿਸ ਤਰ੍ਹਾਂ ਇੰਡੀਆ ਬੁੱਕ ਆਫ ਰਿਕਾਰਡਸ ਆ, ਏਸ਼ੀਆ ਬੁੱਕ ਆਫ ਰਿਕਾਰਡਸ ਆ, ਚੈਂਪੀਅਨ ਬੁੱਕ ਆਫ ਰਿਕਾਰਡਸ ਆ, ਐਕਸਕਲੂਸਿਵ ਵਰਲਡ ਰਿਕਾਰਡਸ ਆ, ਇਸ ਤਰ੍ਹਾਂ ਕੁੱਲ ਮਿਲਾ ਕੇ ਸਾਰੀਆਂ ਬੁੱਕਾਂ ਦੇ ਰਿਕਾਰਡ ਸਿਕਸਟੀ ਫਾਈਵ ਆ। ਅਤੇ ਪਾਬਲੋ ਪਿਕਾਸੋ ਜਿਹੜੇ ਆਰਟਿਸਟ ਹੋਏ ਨੇ, ਜਿਨ੍ਹਾਂ ਨੂੰ ਪੂਰੇ ਦੁਨੀਆ 'ਚ ਆਰਟਿਸਟ ਸਭ ਤੋਂ ਨੰਬਰ ਵਨ ਕਿਹਾ ਜਾਂਦਾ, ਉਹਨਾਂ ਦੇ ਨਾਮ ਦੇ ਨਾਲ ਵੀ ਮੈਨੂੰ ਯੂ ਐਸ ਆਰਟ ਗੈਲਰੀ ਨੇ ਅਵਾਰਡ ਦਿੱਤਾ। ਐਮ ਐਫ ਹੁਸੈਨ ਜਿਹੜੇ ਇੰਡੀਆ ਦੇ ਆਰਟਿਸਟ ਹੋਏ ਨੇ, ਉਹਨਾਂ ਦੇ ਨਾਮ ਦੇ ਨਾਲ ਵੀ ਮੈਨੂੰ ਯੂ ਐਸ ਆਰਟ ਗੈਲਰੀ ਨੇ।
ਕੀ ਲੱਗਦਾ ਵੀ ਡਾਕਟਰ ਸਾਹਿਬ ਆਪਣੇ ਆਪ ਨੂੰ ਖੁਸ਼ ਨਹੀਂ ਸਮਝਦੇ ਹੋ ਵੀ ਉਸ ਗੁਰੂ ਸਾਹਿਬ ਨੇ ਲੱਖਾਂ ਲੋਕਾਂ ਵਿੱਚ ਤੁਹਾਡੇ 'ਤੇ ਇਕੱਲੇ ਦੀ ਕਿਰਪਾ ਕੀਤੀ ਹੈ? ਕੀ ਲੱਗਦਾ ਆਪਣੇ ਆਪ ਨੂੰ ਖੁਸ਼ ਨਹੀਂ ਸਮ ਸਮਝਦੇ ਹੋ? ਚੁਰਾਸੀ ਲੱਖ ਜੂਨਾਂ ਵਿੱਚੋਂ ਜੇਕਰ ਪਰਮਾਤਮਾ ਨੇ ਜੂਨ ਦਿੱਤੀ ਇਨਸਾਨੀਅਤ ਦੀ, ਤੇ ਉਸ ਤੋਂ ਬਾਅਦ ਲੱਖਾਂ ਲੋਕਾਂ ਵਿੱਚ ਤੁਹਾਨੂੰ ਇਕੱਲੇ ਨੂੰ ਚੁਣਿਆ ਵਾ, ਕੀ ਲੱਗਦਾ ਆਪਣੇ ਨੂੰ ਬੜੇ ਖੁਸ਼ ਨਹੀਂ ਸਮਝਦੇ ਹੋ? ਕੋਈ ਪੁਰਾਣੇ ਕਰਮਾਂ ਦਾ ਚੰਗੇ ਕਰਮ ਕੀਤੇ ਹੋਣਗੇ ਸ਼ਾਇਦ।
ਬਿਲਕੁਲ, ਬਹੁਤ ਜ਼ਿਆਦਾ ਮਨ 'ਚ ਇੱਕ ਖੁਸ਼ੀ ਹੁੰਦੀ ਆ ਕਿ ਜਿਹੜੀ ਮੈਂ ਮਿਹਨਤ ਮੇਰੀ ਜਿਹੜੀ ਸਫਲ ਹੁੰਦੀ ਆ ਜਾਂ ਮੈਨੂੰ ਐਪਰੀਸ਼ੀਏਸ਼ਨ ਮਿਲਦੀ ਆ, ਫੈਮਿਲੀ ਦਾ ਜਿਹੜਾ ਸਿਰ ਉੱਚਾ ਹੁੰਦਾ ਵਾ, ਅਤੇ ਮੀਡੀਆ ਜਿਹੜੇ ਕਲਾਕਾਰੀ ਨੂੰ ਵਾਇਰਲ ਕਰਦੇ ਨੇ, ਇੱਕ ਕਲਾਕਾਰੀ ਨੂੰ ਪੂਰੇ ਦੁਨੀਆ ਦੇ ਵਿੱਚ ਦਿਖਾ ਦਿੰਦੇ ਨੇ, ਉਹ ਬਹੁਤ ਮੈਂ ਮੀਡੀਆ ਦਾ thanks ਕਰਦਾ ਜਿਹੜੇ ਕਿ ਇੱਕ ਕਮਰੇ ਦੇ ਵਿੱਚ ਜਿਹੜੀ ਪੇਂਟਿੰਗ ਆ ਉਹਨੂੰ ਸਾਰੀ ਦੁਨੀਆ ਦੇ ਵਿੱਚ ਦਿਖਾ ਦੇਣਾ, ਅਤੇ ਬਹੁਤ ਬਹੁਤ ਮੈਂ thanks ਕਰਦਾ, ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਵਿਸ਼ਵ ਪ੍ਰਸਿੱਧ ਕਲਾਕਾਰ ਡਾਕਟਰ ਜਗਜੋਤ ਸਿੰਘ ਰੂਬਲ, ਜਿਹੜੇ ਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਗੁਰੂ ਰਾਮਦਾਸ ਦੀ ਨਗਰੀ ਦੇ। ਤੁਸੀਂ ਦੇਖ ਸਕਦੇ ਹੋ ਛੋਟੀ ਉਮਰ ਆ ਡਾਕਟਰ ਸਾਹਿਬ ਦੀ, ਇੱਕ ਆਮ ਤੇ ਸਧਾਰਨ ਪਰਿਵਾਰ ਵਿੱਚ ਜਨਮ ਲੈ ਕੇ ਅੱਜ ਪੂਰੇ ਵਿਸ਼ਵ ਵਿੱਚ ਮੈਂ ਕਹਿ ਸਕਦਾ ਵੀ ਇਹਨਾਂ ਦਾ ਨਾਲਾ ਨਾਂ ਆ। ਇਹਨਾਂ ਦੀਆਂ ਹੱਥ ਦੀਆਂ ਬਣਾਈਆਂ ਹੋਈਆਂ ਪੇਂਟਿੰਗਾਂ ਆਪਣੇ ਦੇਸ਼ ਤੋਂ ਇਲਾਵਾ, ਭਾਰਤ ਤੋਂ ਇਲਾਵਾ ਸੱਤ ਸਮੁੰਦਰੋਂ ਪਾਰ ਵੀ ਜਿਹੜੀਆਂ ਇਹਨਾਂ ਦੀਆਂ ਹੱਥ ਦੀਆਂ ਬਣੀਆਂ ਪੇਂਟਿੰਗ ਜਾਂਦੀਆਂ ਨੇ। ਛੋਟੀ ਉਮਰ ਵਿੱਚ ਵਧੀਆ ਨਾਂ ਕਮਾਇਆ, ਪੰਜਾਬੀ ਤੇ ਪੰਜਾਬੀ ਦਾ ਨਾਂ ਰੋਸ਼ਨ ਕਰ ਰਹੇ ਨੇ। ਇਸ ਕਰਕੇ ਹਰ ਇੱਕ ਕਿਸੇ ਵਿੱਚ, ਇਨਸਾਨ ਵਿੱਚ ਉਸ ਸੱਚੇ ਪਾਤਸ਼ਾਹ ਨੇ, ਉਸ ਵਾਹਿਗੁਰੂ ਨੇ ਕੋਈ ਨਾ ਕੋਈ ਕਲਾਕਾਰੀ, ਕੋਈ ਨਾ ਕੋਈ ਹੁਨਰ ਦੇ ਕੇ ਜਿਹੜਾ ਨਵਾਜਿਆ ਹੁੰਦਾ, ਬਸ ਉਹ ਤਰਾਸ਼ਣ ਦੀ ਲੋੜ ਆ। ਇਸ ਕਰਕੇ ਆਪਣੇ ਅੰਦਰ ਦਾ ਹੁਨਰ ਲੱਭੋ ਅਤੇ ਉਸ ਦਿੱਤੇ ਹੋਏ ਪਰਮਾਤਮਾ ਦੀ ਜਿਹੜੀ ਬਖਸ਼ਿਸ਼ ਆ ਉਹ ਸਾਹਮਣੇ ਲਿਆਓ, ਤਾਂ ਜੋ ਕਿ ਤੁਸੀਂ ਵੀ ਜੱਗ ਵਿੱਚ ਆਪਣੇ ਪਰਿਵਾਰ ਦਾ, ਪੰਜਾਬੀਅਤ ਦਾ ਅਤੇ ਪੰਜਾਬ ਦਾ ਨਾਂ ਰੋਸ਼ਨ ਕਰ ਸਕੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।